ਮੇਰਾ ਜੀ ਨਾਂ ਪੂਰ ਸਿੰਘ ਬੱਟੂ ਜ਼ਿਲ੍ਹਾ ਪ੍ਰਧਾਨ ਆਰਤੀ ਕਿਸਾਨੀ ਨਤੋਂਡਾ ਬੂੜਾ ਬੂਟਾ ਬੁਰਦਗਰ ਸ੍ਰੀ ਮੁਖਤਰ ਸਾਹਿਬ ਇਹ ਜਿਹੜੇ ਜਿਹੜਾ ਹੈ ਨਾ ਉੱਤੇ ਵਾੜੇ ਇਹਨਾਂ ਦੇ ਸੁਣਾਉਣ ਦੇ ਕਮੇਡੀ ਕਰਨ ਦੇ ਇਹਨਾਂ ਦੇ ਹੋਰ ਨੇ ਪਰ ਅੱਜ ਜਿਹੜਾ ਪਾਣੀ ਪਾਣੀ ਕੱਸੀਆਂ ਵਿੱਚ ਮੈਂ ਰੋਜ਼ ਹਨ ਕੱਸੀਆਂ ਦਾ ਬਹਾਨਾ ਬਣਾਇਆ ਹੈ ਤੇ ਕਸੀਆਂ ਦੀ ਖਲਾਈ ਇਸ ਹਿਸਾਬ ਨਾਲ ਲੱਗੇ ਦੇ ਦੋ ਮਹੀਨੇ ਨਹੀਂ ਹੋਣੀ ਦੂਜਾ ਨੰਬਰ ਇਹ ਆਈ ਲੇਟ ਬਿਲਕੁਲ ਘਟੇ ਲਾਈਟ ਵੀ ਜਿਹੜੀ ਹੈ 4 ਘੰਟੇ ਉਹਦੀ ਕੱਲੀ ਪਨੀਰੀ ਭਰਦੀ ਤੇ ਉੱਤੋਂ ਬਿਆਈ ਦਾ ਟਾਈਮ ਆ ਗਿਆ ਕੋਈ ਵਾਹਨ ਨੂੰ ਪਾਣੀ ਨਹੀਂ ਲੱਗਦਾ ਉੱਤੋਂ ਮੁੱਖ ਮੰਤਰੀ ਸਾਹਿਬਾਂ ਨੇ ਨਹਿਰ ਦਾ ਪਾਣੀ ਲਾਓ ਨਹਿਰ ਦਾ ਪਾਣੀ ਕਿਥੋਂ ਸੁੱਕੀ ਨਹਿਰ ਤੋਂ ਲਾ ਲਈਏ ਪਾਣੀ ਦੇ ਕਿਹਜਾਇਆ ਨਹੀਂ ਤੇ ਪਾਣੀ ਲਾਉਣ ਕਿਥੋਂ ਨਹਿਰ ਦਾ ਵੀ ਠੱਲੇ ਪਾਣੀ ਜਾਂਦਾ ਹੈ ਅਸੀਂ ਇਹ ਕਾਲੇ ਮੂੰਹ ਨਾਲ ਨਹੀਂ ਸਾਨੂੰ ਕਿਸਾਨਾਂ ਨੂੰ ਪਾਣੀ ਦਿੱਤਾ ਜਾਏ ਤੇ ਜੇ ਅਸੀਂ ਇਹ ਇਸ ਤਰ੍ਹਾਂ ਖਲਾਈਆਂ ਲਾ ਰਿਆ ਉਸ ਹਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜੇ ਇਹਨਾਂ ਅਫਸਰਾਂ ਦਾ ਘਰਾਓ ਕਰਨਾ ਪਏ ਜਿਹੜੇ ਜਵਾਨੀ ਐਕਸ਼ਨ ਵਗੈਰਾ ਆਖ ਦਿੰਦੇ ਨੇ ਖਲਾਈਆਂ ਕਰਨੇ ਪਏ ਆ ਪਰ ਮੈਨੂੰ ਲੱਗਦਾ ਨਹੀਂ ਇਹ ਕੋਈ ਕਰਨ ਨਹੀਂ ਦਾ ਸਾਨੂੰ ਇਹ ਘਰਾਓ ਕਰਨਾ ਪਏਗਾ ਉਤੋਂ 11 ਜੂਨ ਨੂੰ 14 ਲਾਉਣਾ ਤੇ بارش ਹੋਈ ਨਹੀਂ ਤੇ ਬਿਜਲੀ ਦਾ ਬੁਰਾ ਹਾਲ ਹੈ ਤੇ ਸਾਨੂੰ ਇਹ ਪਾਣੀ ਜਰੂਰੀ ਕੱਸੀਆਂ ਨਾਲ ਛੱਡਿਆ ਜਾਏ ਤੇ ਝੂਠੇ ਵਾਦੇ ਨਾ ਕੀਤੇ ਜਾਣ ਤੇ ਸਾਨੂੰ ਪਾਣੀ ਖਸਾਣਾ ਚਾਹੀਦਾ ਅੰਨਾ ਤੱਕ ਪਹੁੰਚੂਗਾ ਜਿਹੜਾ ਅਜੇ ਦੁਨੀਆਂ ਨਹਰਾ ਵੱਡੀਆਂ ਬੰਦ ਨਹੀਂ ਹੋਈਆਂ ਤੇ ਛੋਟੇ ਸੂਏ ਜਿਹੜੇ ਕਸੀਆਂ ਨੇ ਉਹਨਾਂ 'ਚ ਪਾਣੀ ਹੈ ਨਹੀਂ ਅਜੇ ਉਵੇਂ ਹੀ ਪਿਆਰ ਸਾਨੂੰ ਲੱਗਦੇ ਦੇਖਦਾ ਨਹੀਂ ਇਹਨਾਂ ਦੇ ਵਾਦੇ ਪੂਰੇ ਹੁੰਦੇ ਜੇ ਛੱਡਣਗੇ ਪਾਣੀ ਫੇਰ ਹੀ ਲੱਗਣਾ ਪਰ ਉਹ ਉਹ ਜਿਹੜੇ ਉਤਲੇ ਹੀ ਨੇ ਕਿਕੜੀਆਂ ਕਲੀਰਾ ਸੁਣਾਉਂਦੇ ਨੇ ਉਸ ਗੱਲ ਨਾਲ ਨਹੀਂ ਬੰਨਣੀ ਇਹ ਜ਼ੀਰੋ ਗਰਾਊਂਡ ਵਿੱਚ ਕੰਮ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਵੀ ਇਹ ਕੀ ਇਹਨਾਂ ਦਾ ਹਾਲ ਹੈ ਤੇ ਕੀ ਬੰਦ ਹੈ ਅਜੇ ਪਾਣੀ ਬਿਲਕੁਲ ਹੈ ਨਹੀਂ ਕਿਸਾਨ ਤੰਗ ਨੇ ਬਿਜਲੀ ਹੈ ਨਹੀਂ ਪਰੇ ਸਾਨੂੰ ਆਉਣ ਵਾਲੇ ਸਮਿਆਂ ਅਜੇ ਹਾਰ ਰਿਹਾ ਤੇ ਸਾਨੂੰ ਅਕਸਰਾਂ ਨਾਲ ਜ਼ਰੂਰ ਅਸੀਂ ਇਹ ਪਾਸੇ ਕਰਾਓ ਕਰਾ ਦੇ ਵਿੱਚ ਕੇਲੀ ਬਹੁਤ ਆ ਰਹੀ ਹੈ ਸਾਡਾ ਨੁਕਸਾਨ ਬਹੁਤ ਹੈ ਤੇ ਕਸ਼ੀਆਂ ਸੂਆਂ ਦੇ ਵਿੱਚ ਕੋਈ ਖਾਲੀ ਖਾਲੀਆਂ ਗੰਜਰੇ ਕੋਈ ਕਸੀਆਂ ਰਹਿੰਦੀਆਂ ਤੇ ਖੇਤੀ ਤੋਂ ਖੇਤੀ ਸਾਡਾ ਇਹ ਹਾਲ ਹੋ ਗੇ 11 ਜ਼ੋਨ ਨੂੰ ਸਾਡਾ ਪਾਣੀ ਸਾਨੂੰ ਖੋਲਾ ਵੀ ਕਸ਼ੀਆਂ ਸੂਆਂ ਦਾ ਇਹੋ ਹੀ ਸਾਡੀ ਬੇਨਤੀ ਹੈ ਦਾ ਤੱਕਣਾ ਬੋਲਿਆ ਪਿਆ ਰਹੀ ਹੈ ਫਾਈਲਾ ਹੋ ਚੁੱਕੀ ਹੈ ਨਰਾਦੀ ਜੀ ਤੇ ਨਰਾ ਵਿੱਚ ਕੇਲੀ ਆ ਰਹੀ ਹੈ ਕੋਈ ਕਿਸੇ ਖਾਲੀਆਂ ਗੀਆਂ ਕੋਈ ਨਹੀਂ ਅਜੇ ਖਾਲੀਆਂ ਗੀਆਂ ਤੇ ਸਾਨੂੰ ਗਿਆ ਜੋਂ ਨੂੰ ਪਾਣੀ ਫੁੱਲ ਆਉਣਾ ਚਾਹੀਦਾ ਟੇਲ ਦੇ ਉੱਤੇ ਤੇ ਤਾਂ ਅਸੀਂ ਬਚ ਸਕਾਂਗੇ ਘਾਟ ਲੱਗ ਰਹੀਆਂ ਪਨੀਰੀਆਂ ਸੁੱਕਰੀਆਂ ਕੀ ਮੰਗ ਕੀ ਕਰਦੇ ਇਹ ਪਾਣੀ ਦੀ ਇਹ ਵੀ ਪਾਣੀ ਸਾਨੂੰ ਫੁੱਲ ਆਵੇ ਫੁੱਲ ਕੇ ਫੁੱਲ ਆਵੇ ਮੇਰਾ ਨਾਮ ਅਮਨਦੀਪ ਸਿੰਘ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਕੋਈ ਕੀ ਕਹਾਂ ਚਾਹੂੰਗੀ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਭਗਵਾਨ ਪ੍ਰਮਾਨ ਵੱਲੋਂ ਬਿਆਨ ਦਿੱਤਾ ਗਿਆ ਕਿ ਨਹਿਰਾਂ 'ਚ ਸਫਾਈ ਹੋ ਚੁੱਕੀ ਆ ਤੇ ਨਹਿਰੀ ਪਾਣੀ ਜਲਦੀ ਦਿੱਤਾ ਜਾਏ ਕਿਸਾਨਾਂ ਨੂੰ ਤੁਸੀਂ ਇਹ ਵੇਖੋ ਨਹਿਰੀ ਪਾਣੀ ਨੂੰ ਲੈ ਕੇ ਅੱਜ ਆਪਣੀਆਂ ਮੌਸਰਾ ਨਹਿਰਾਂ ਵੇਖੋ ਜਿਹੜਾ ਰਾਸਤਾਨ ਫਿਟਰਾ ਨੇ ਦੂਜੀ ਧਰੰਦ ਫਿਟਰਾ ਇੰਨਾ 'ਚ ਕਿੰਨੀ ਜਿਆਦਾ ਕੇਲੀ ਆ ਰਹੀ ਆ ਕੇਲੀ ਦੇ ਕਾਰਨਾਂ ਕਿਸਾਨਾਂ ਨੂੰ ਬਹੁਤ ਹੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਇੱਥੇ ਲਈ ਕਿਸੇ ਸੂਏ ਕੱਤੀ 'ਚ ਪਾਣੀ ਹੈ ਨਹੀਂ ਸਰਕਾਰ ਵਾਅਦੇ ਵੱਡੇ ਕਰ ਲੈਂਦੀ ਆ ਇਹੇ ਏਸੀਆਂ ਘੱਡੀਆਂ 'ਚ ਬੈਠੇ ਬੈਠ ਕੇ ਘੁੰਮਣ ਵਾਲੇ ਏਸੀਆਂ ਕਮਰੇ 'ਚ ਰਹਿ ਰਹਿ ਕੇ ਜੇ ਲੋਕਾਂ ਇਹਨਾਂ ਨੂੰ ਪਤਾ ਲੱਗੇ ਹਾਲਾਂਕਿ ਹਾਲਾਤ ਅੱਜ ਜਾ ਕੇ ਵੇਖਣ ਕਿਸਾਨ ਦੇ ਕੀ ਹੈ ਹਾਲਾਂਕਿ ਤੁਹਾਨੂੰ ਪਤਾ ਵੀ ਹਰੇਕ ਜ਼ਿਮੀਂਦਾਰ ਕਰਜ਼ੇ ਦੀ ਮਾਰਹੇਠਾਂ ਭਾਰਤ ਸਾਰਾ ਕਰਜ਼ੇ ਦੀ ਮਾਰਹੇਠਾਂ ਤੇ ਇੱਥੇ ਕਰਕੇ ਇਹ ਦੇਖੋ ਅੱਜ ਤੇਲ ਪਾ ਲੰਦੇ ਮਜਬੂਰ ਹੋਇਆ ਪਿਆ ਮੱਕੀਆਂ ਦਾ ਬੁਰਾ ਹਾਲ ਆ ਪਨੀਰੀਆਂ ਦਾ ਬੁਰਾ ਹਾਲ ਆ ਇੱਥੇ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਏਸੀ ਵਾਲੀਆਂ ਗੱਡੀਆਂ 'ਚ ਬਹਿ ਕੇ ਨਾ ਉਹ ਕਰਿਆ ਕਰੋ ਤੁਸੀਂ ਬਾਹਰ ਆਓ ਗਰਾਊਂਡ ਲੈਵਲ ਤੇ ਆ ਕੇ ਵਾਹਣਾ 'ਚ ਵੇਖੋ ਕੀ ਲੋਕ ਕਿਸਾਨਾਂ ਦੇ ਹਾਲਾਤ ਆ ਤੇ ਜੇ ਇਹ ਹਾਰ ਰਿਹਾ ਛੜਕਾ ਤੇ ਆਉਣ ਲਈ ਕਿਸਾਨ ਮਜਬੂਰ ਹੋਊਗਾ ਚੁੱਕਿਆ ਜਿਹੜੇ ਹਾਲਾਤ ਲੱਗਦੇ ਜੀ ਉਹ ਸਾਹਮਣੇ ਤੇ ਇਹ ਲੱਗਦਾ ਵੀ ਨਹੀਂ ਮਿਲਦਾ ਤੁਸੀਂ ਇਹ ਵੇਖੋ ਪਰसों ਝੋਨੇ ਦੀ ਦਵਾਈ ਸ਼ੁਰੂ ਆ ਅਜੇ ਤੱਕ ਕਿਸੇ ਕੱਸੀ ਸੂਏ ਦੀ ਸਪਾਈ ਨਹੀਂ ਹੋਈ ਕਿਸੇ ਚ ਪਾਣੀ ਨਹੀਂ ਆਇਆਗਾ ਦੂਸਰਾ ਲਾਈਟ ਤਾਂ ਤੁਸੀਂ ਦੇਖੀ ਜਾਨੇ ਚਾਰ ਘੰਟੇ ਚੱਲਦੀ ਉਹ ਵੀ ਕਿਤੇ ਚੱਲਦੀ ਯਾਰ ਉਹ ਤੋਂ ਪਰਮਾਤਮਾ ਵੀ ਨੇਰੀਤਾ ਕਰਕੇ ਉਹ ਡਿਫਾਲਟ ਪੈ ਜਾਂਦਾ ਤੇ ਲਾਈਟ ਵੀ ਆਉਂਦਾ ਕੋਈ ਜਾਂ